ਅਗਰ ਸੀ ਐਮਿਸ ਗੋਦਲੇ ਕੁਸਤਨੀਆ ਉਹ ਮੇਰੇ ਚਾਚੇ ਦਾ ਲੜਕਾ ਸੀਗਾ ਜਦੀ ਡੈਥ ਹੋਈ ਹੈ ਇਹ ਉਹਦਾ ਛੋਟਾ ਭਰਾ ਹੈ ਪਹਿਲਾਂ ਪਹਿਲਾਂ ਉਹਨਾਂ ਨਾਲ ਇਹਦੇ ਨਾਲ ਝਗੜਾ ਹੋਇਆ ਜਦੋਂ ਇਹਨੂੰ ਪਤਾ ਲੱਗਾ ਵੀ ਮੇਰੇ ਭਰਾ ਨੂੰ ਕੁੱਟਦੇ ਪਏ ਆ ਫਿਰ ਇਹ ਗਿਆ ਉੱਥੇ ਤੇ ਜਦੋਂ ਸੰਜੂ ਨੂੰ ਉਹਨਾਂ ਨੇ ਜਦੋਂ ਕੁੱਟਿਆ ਜਦੋਂ ਇੱਥੇ ਆਏ ਇਹਨਾਂ ਨੂੰ ਜਦੋਂ ਤੱਕ ਦੱਸਿਆ ਸੀ ਉਹਨਾਂ ਨੇ ਉਹਦਾ ਬਹੁਤ ਜ਼ਿਆਦਾ ਮਾਰ ਕੁੱਟ ਕਰ ਦਿੱਤੀ ਸੀ ਉਹਨਾਂ ਨਾਲ ਤੇ ਜਦੋਂ ਇਹਨਾਂ ਨੂੰ ਪਤਾ ਲੱਗਾ ਜਦੋਂ ਇਹ ਸਿਵਲ ਹਸਪੀਟਲ ਉਹਨਾਂ ਨੂੰ ਲੈ ਕੇ ਗਏ ਉਦੋਂ ਤੱਕ ਬੱਚਾ ਖਤਮ ਹੋ ਚੁੱਕਿਆ ਸੀ ਉਹਨਾਂ ਨੇ ਯਾਨੀ ਕਿ ਮਾਰਕੁੱਟ ਮਾਰਕੁੱਟ ਬਹੁਤ ਜ਼ਿਆਦਾ ਕੀਤੀ ਸੀ ਤੇ ਇਹ ਬੱਚਾ ਦਾ ਨਿੱਕੇ ਨਿੱਕੇ ਬੱਚਾ ਦਾ ਝਗੜਾ ਹੋਇਆ ਸੀਗਾ ਤੇ ਸਾਨੂੰ ਪੁਲਿਸ ਪ੍ਰਸ਼ਾਸਨ ਤੋਂ ਮੰਗ ਇਹੋ ਹੀ ਹੈ ਵੀ ਸਾਡੀ ਬਹੁਤ ਸਹਾਇਤਾ ਕਰਦੀ ਪਈ ਹੈ ਹੋਰ ਵੱਧ ਤੋਂ ਵੱਧ ਸਾਡਾ ਸਾਥ ਦੇਵੇ ਤੇ ਜਿਹੜੇ ਬੰਦੇ ਜਿੰਨਾ ਕਤਲ ਕੀਤਾ ਹੈ ਉਹਨਾਂ ਨੂੰ ਜਲਦੀ ਤੋਂ ਜਲਦੀ ਲੱਭ ਕੇ ਤੇ ਉਹਨਾਂ ਨੂੰ ਕੜੀ ਤੋਂ ਕੜੀ ਸਜ਼ਾ ਚਾਹੀਦੀ ਹੈ ਸਰ ਬੱਚੇ ਸਾਡੇ ਮਤਲਬ 10 ਦਿਨ ਪਹਿਲਾਂ ਸਾਡੇ ਬੱਚਿਆਂ ਦਾ ਝਗੜਾ ਸੀ ਛੋਟੇ ਛੋਟੇ ਬੱਚਿਆਂ ਦਾ ਹੋਇਆ ਸੀ ਤੇ ਉਹਦਾ ਸਾਡਾ ਤੇ ਹੁਣ ਛੋਟਾ ਭਰਾ ਆਇਆ ਮੇਰੇ ਰਖੜੀ ਵਧਾਉਣ ਵਾਸਤੇ ਪਪਾਲਦੋ ਆਇਆ ਸੀ ਤੇ ਉਹ ਘੁੰਮਣ ਫਿਰਨ ਵਾਸਤੇ ਬਾਹਰ ਚਲੇ ਗਏ ਸੀ ਤੇ ਉਹ ਗੜਕੇ ਉਹਨਾਂ ਸ਼ਰਾਬ ਸ਼ਰੂਪ ਪੀਤੀ ਸੀ ਉਹ ਤਿੰਨ ਚਾਰ ਜਣੇ ਸੀ ਇੱਕ ਦਾ ਨਾਮ ਸੀ ਸੰਜੂ ਸੀ ਇੱਕ ਦਾ ਨਾਮ ਮਿਰਜਾ ਸੀ ਇੱਕ ਦਾ ਨਾਮ ਸੀ ਸਵਾਸ਼ ਸੀ ਇੱਕ ਦਾ ਨਾਮ ਸ਼ੰਭੂ ਸੀ ਇਹ ਚਾਰ ਜਣੇ ਸੀ ਸਰ ਤੇ ਇਹਨਾਂ ਨੇ ਵਾਰਤਾ ਕੀਤੀ ਬੜੀ ਪਬਲਿਕ ਸੀ ਉਹਨਾਂ ਨੇ ਵੀ ਬੜੀ ਛਡਾਉਣ ਦੀ ਕੋਸ਼ਿਸ਼ ਕੀਤੀ ਸੀ ਉਹ ਕਦੇ ਵੀ ਤੁਹਾਡੇ ਲਾਗੇ ਕੋਈ ਆ ਗਿਆ ਤੇ ਤੁਹਾਡੇ ਸੱਟਾ ਮਾਰ ਦੇਣੀ ਹੈਗੀ ਸੀ ਆ ਉਹ ਡਰਦੇ ਮਾਰੇ ਗਾੜੀ ਗਏ ਨਹੀਂ ਸੀ ਤੇ ਜਦੋਂ ਕਿ ਤੇਰੇ ਮੇਰੇ ਵਰਗਾ ਆਇਆ ਘਰੇ ਸਾਨੂੰ ਦੱਸ ਵੀ ਤੁਹਾਡੇ ਬੱਚੇ ਨੂੰ ਕੁੱਟਣਗੇ ਜਦੋਂ ਇਹ ਭੱਜ ਕੇ ਗਏ ਉਹਨਾਂ ਗਾੜੀ ਤੇ ਅੱਗੇ ਵਿਖੇ ਬੱਚੇ ਨੂੰ ਚੁੱਕਿਆ ਘੜਿਆ ਸੀ ਸਿਵਲੋ ਹਸਪੀਟਲ ਲੈ ਕੇ ਭੱਜ ਅੱਗੇ ਵਿਖੇ ਤੇ ਬੱਚਾ ਖਤਮ ਹੋ ਗਿਆ ਸੀ ਸਾਨੂੰ ਇਹੀ ਚਾਹੀਦੀ ਵੀ ਸਾਨੂੰ ਇਨਸਾਫ ਚਾਹੀਦਾ ਸਰ ਸਾਨੂੰ ਪੁਲਿਸ ਸਾਡੀ ਬੜੀ ਸਹਾਇਤਾ ਕਰਨ ਦੀ ਸਰ ਜੀ ਸਾਨੂੰ ਬਸ ਇਨਸਾਫ ਚਾਹੀਦਾ ਸਾਨੂੰ ਹੋਰ ਕੁਝ ਨਹੀਂ ਚਾਹੀਦਾ ਬਸ ਬਸ ਸਾਇਆ ਚਾਹੀਦਾ ਉਹਨਾਂ ਨਾਲ ਬਸ ਸਾਨੂੰ ਹੋਰ ਕੁਝ ਨਹੀਂ ਚਾਹੀਦਾ ਬਸ ਸਰ ਇਹ ਮਿਤੀ 18 8 24 ਨੂੰ ਉੱਥੇ ਮਰਾਦਪੁਰੇ ਦੀ ਝੁੱਗੀਆਂ 'ਚ ਰਹਿੰਦੇ ਆ ਉਹ ਰਾਜਸਤਾਨੀ ਪ੍ਰਵਾਸੀ ਆ ਕੇ ਤੇ ਉਹਨਾਂ ਦਾ ਬੱਚਿਆਂ ਦੀ ਕੋਈ ਲੜਾਈ ਨੂੰ ਲੈ ਕੇ ਆਪਸ ਝਗੜਾ ਹੋਇਆ ਸੀ ਜਿਹੱਚ ਸੰਜੂ son of ਜਗਦੀਸ਼ ਤੇ ਜਿਹੜੇ ਆ ਉਹ ਮੌਤ ਹੋ ਗਈ ਝਗੜੇ ਦੇ ਦੌਰਾਨ ਉਹਦੇ ਸਬੰਧ 'ਚ ਮੁਕੱਦਮਾ ਨੰਬਰ 159 ਅੰਡਰ ਸੈਕਸ਼ਨ 103 BNS ਤਹਿਤ ਦਰਜ ਕੀਤਾ ਵਾ ਜਿਹਦੇ 'ਚ ਦੋਸ਼ੀ ਇੱਕ ਦੋਸ਼ੀ ਮੇਨ ਜਿਹੜਾ ਸੀ ਸੰਜੂ son of ਬਨਵਾਰੀ ਉਹਨੂੰ ਗ੍ਰਿਫਤਾਰ ਕਰ ਕਰ ਲਿਆ ਵਾ ਤੇ ਕਿੰਨ ਹੋਰ ਇਹਦੇ ਦੋਸ਼ੀ ਨਾਮ ਜਾਂਦੇ ਜਿਨ੍ਹਾਂ ਲਈ ਰੇਡ ਕੀਤੇ ਜਾ ਰਹੇ ਹੈ ਤੇ ਜਲਦੀ ਗ੍ਰਿਫਤਾਰ ਕੀਤਾ ਜਾਊਗਾ। ਉਹ ਮੇਰੇ ਚਾਚੇ ਦਾ ਲੜਕਾ ਸੀਗਾ ਜਦੀ ਡੈਥ ਹੋਈ ਹੈ। ਇਹ ਉਹਦਾ ਛੋਟਾ ਭਰਾ ਹੈ ਪਹਿਲਾਂ ਪਹਿਲਾਂ ਉਹਨਾਂ ਨਾਲ ਇਹਦੇ ਨਾਲ ਝਗੜਾ ਹੋਇਆ ਜਦੋਂ ਇਹਨੂੰ ਪਤਾ ਲੱਗਾ ਵੀ ਮੇਰੇ ਭਰਾ ਨੂੰ ਕੁੱਟਦੇ ਪਏ ਐ। ਫਿਰ ਇਹ ਗਿਆ ਉੱਥੇ ਤੇ ਜਦੋਂ ਸੰਜੂ ਨੂੰ ਉਹਨਾਂ ਨੇ ਜਦੋਂ ਕੁੱਟਿਆ ਜਦੋਂ ਇੱਥੇ ਆਏ ਉਹਨਾਂ ਨੂੰ ਜਦੋਂ ਤੱਕ ਦੱਸਿਆ ਸੀ ਉਹਨਾਂ ਨੇ ਬਹੁਤ ਜ਼ਿਆਦਾ ਮਾਰ ਕੁੱਟ ਕਰ ਦਿੱਤੀ ਸੀ ਉਹਨਾਂ ਨਾਲ ਤੇ ਜਦੋਂ ਇਹਨਾਂ ਨੂੰ ਪਤਾ ਲੱਗਾ ਜਦੋਂ ਸਿਵਲ ਹਸਪੀਟਲ ਉਹਨਾਂ ਨੂੰ ਲੈ ਕੇ ਗਏ ਉਦੋਂ ਤੱਕ ਬੱਚਾ ਖਤਮ ਹੋ ਚੁੱਕਿਆ ਸੀ ਉਹਨਾਂ ਨੇ ਯਾਨੀ ਕਿ ਮਾਰਕੁੱਟ ਮਾਰਕੁੱਟ ਬਹੁਤ ਜ਼ਿਆਦਾ ਕੀਤੀ ਸੀ ਤੇ ਇਹ ਬੱਚਾ ਦਾ ਨਿੱਕੇ ਨਿੱਕੇ ਬੱਚਾ ਦਾ ਝਗੜਾ ਹੋਇਆ ਸੀਗਾ ਤੇ ਸਾਨੂੰ ਪੁਲਿਸ ਪ੍ਰਸ਼ਾਸਨ ਤੋਂ ਮੰਗ ਇਹੋ ਹੀ ਹੈ ਵੀ ਸਾਡੀ ਬਹੁਤ ਸਹਾਇਤਾ ਕਰਦੀ ਪਈ ਹੈ ਹੋਰ ਵੱਧ ਤੋਂ ਵੱਧ ਸਾਡਾ ਸਾਥ ਦੇਵੇ ਤੇ ਜਿਹੜੇ ਬੰਦੇ ਜਿੰਨਾ ਕਤਲ ਕੀਤਾ ਹੈ ਉਹਨਾਂ ਨੂੰ ਜਲਦੀ ਤੋਂ ਜਲਦੀ ਲੱਭ ਕੇ ਤੇ ਉਹਨਾਂ ਨੂੰ ਕੜੀ ਤੋਂ ਕੜੀ ਸਜ਼ਾ ਚਾਹੀਦੀ ਹੈ ਸਰ